ਸਤਿ ਸ੍ਰੀ ਅਕਾਲ ਜੀ। ਅਸੀਂ ਚੜ੍ਹਦੇ ਪੰਜਾਬ ਤੋਂ, ਭਾਰਤ ਤੋਂ, ਭੈਣੀ ਮਹਾਰਾਜ ਪਿੰਡ ਆ ਸਾਡਾ, ਜ਼ਿਲ੍ਹਾ ਬਰਨਾਲਾ। ਬਹੁਤ ਸਾਲ ਪਹਿਲਾਂ ਮੈਂ ਇੱਕ ਜ਼ਿਕਰ ਕਰਦਾ ਹੁੰਦਾ ਸੀ ਆਪਣੀਆਂ ਕਹਾਣੀਆਂ ਦੇ ਵਿੱਚ, ਸਟੋਰੀਆਂ ਦੇ ਵਿੱਚ, ਕਿ ਹੱਲਿਆਂ ਵੇਲੇ ਇੱਕ ਛੋਟੇ ਜਿਹੇ ਹਾਂ ਛੋਟੀ ਜਿਹੀ ਬੱਚੀ ਨੂੰ ਨਹਿਰ ਦੇ ਕੰਢੇ ਤੇ ਸਰਕੜਿਆਂ ਨੂੰ ਅੱਗ ਲਾ ਕੇ ਜਿਉਂਦੇ ਨੂੰ ਸਿੱਟ ਦਿੱਤਾ ਸੀਗਾ। ਸਿੱਟਿਆ ਕਿਉਂ ਸੀਗਾ? ਹੱਲਿਆਂ ਵੇਲੇ ਇੰਨੇ ਜ਼ਿਆਦਾ ਮਾ- ਉਹ ਹੋ ਰਹੀ ਸੀਗੀ, ਫਸਾਦ ਹੋ ਰਹੇ ਸੀਗੇ। ਮਾਂ ਢਿੱਡੋਂ ਭੁੱਖੀ ਸੀ, ਢਿੱਡੋਂ ਭੁੱਖੀ ਹੋਣ ਕਰਕੇ ਛਾਤੀ 'ਚ ਕਦੇ ਦੁੱਧ ਨਹੀਂ ਆਇਆ ਤੇ ਬੱਚੀ ਦੁੱਧ ਕਿੱਥੋਂ ਪੀਵੇ? ਭੁੱਖਣ ਪਾਣੀ ਨੇ ਰੋਣਾ ਸੀਗਾ। ਉਹਨਾਂ ਨੇ ਦੇਖਿਆ ਵੀ ਜੇ ਇਹ ਰੋਣੋਂ ਨਾ ਹਟੀ ਤਾਂ ਸਾਡੀ ਜਾਨ ਨੂੰ ਖਤਰਾ। ਉਹਨਾਂ ਨੇ ਨਹਿਰ ਦੇ ਕੰਢੇ ਤੋਂ ਸਰਕੜੇ ਘਾਹ ਇਕੱਠਾ ਕਰਕੇ ਅੱਗ ਮਚਾ ਕੇ ਉਹ ਆਪਣੀ ਛੋਟੀ ਜਿਹੀ ਬੱਚੀ ਨੂੰ, ਸ਼ਾਇਦ ਡੇਢ ਦੋ ਮਹੀਨੇ ਦੀ ਮਸਾਂ ਦੀ, ਜਿਉਂਦੇ ਨੂੰ ਅੱਗ 'ਚ ਸਿੱਟ ਕੇ ਮਚਾ ਦਿੱਤਾ ਸੀ। ਮੇਰੇ ਦਾਦਾ ਜੀ ਜੰਗ ਸਿੰਘ ਤੇ ਹੋਰ ਪਿੰਡ ਦੇ ਬਹੁਤ ਸੀਗੇ, ਜਿਨ੍ਹਾਂ ਨੇ ਨਹਿਰ ਦੇ ਕੰਢੇ ਤੋਂ ਛੱਲੀਆਂ ਭੁੰਨ ਭੁੰਨ ਖਵਾ ਕੇ ਪਹਿਲਾਂ ਨੇ ਭੁੱਖਿਆਂ ਨੂੰ ਰਜਾਇਆ, ਫਿਰ ਮਲੇਰਕੋਟਲੇ ਤੱਕ ਛੱਡ ਕੇ ਆਏ ਸੀਗੇ। ਪਰ ਅਰਸਾ ਗੁਜ਼ਰ ਗਿਆ, ਯਕੀਨ ਨਹੀਂ ਆਇਆ ਕਿ ਉਹ ਪਰਿਵਾਰ ਜਿਉਂਦਾ ਜਾਗਦਾ ਹੈਗਾ ਕਿ ਨਾ ਹੈਗਾ। ਕਾਫੀ ਸਾਲਾਂ ਬਾਅਦ ਜਦੋਂ ਟਿਕਟਕਾ ਹੋਇਆ ਤਾਂ ਹਾਕਮ ਸਾਡੇ ਪਿੰਡ ਆਇਆ, ਆਪਣੇ ਭਰਾ ਨੇਕ ਨੂੰ ਕਹਿੰਦਾ ਵੀ ਤੁਸੀਂ ਮੇਰੇ ਨਾਲ ਪਾਕਿਸਤਾਨ ਚੱਲੋ, ਮੈਂ ਤੁਹਾਡੀ ਜਗ੍ਹਾ ਲੈ ਰੱਖੀ ਆ। ਪਰ ਉਹ ਕਹਿੰਦੇ ਵੀ ਅਸੀਂ ਸਾਡੀ ਮੁਹੱਬਤ ਇੱਥੇ ਆ, ਸਾਡਾ ਪਰਿਵਾਰ ਇੱਥੇ, ਅਸੀਂ ਨਹੀਂ ਛੱਡ ਕੇ ਜਾ ਸਕਦੇ। ਤੁਹਾਡੀ ਮੁਹੱਬਤ ਤੁਹਾਨੂੰ ਜਿੰਦਾਬਾਦ। ਇਹ ਇੱਥੇ ਰਹਿੰਦਾ ਤੇ ਉੱਥੇ ਰਹਿੰਦਾ। ਕਾਫੀ ਸਾਲਾਂ ਬਾਅਦ ਫਿਰ ਵੀ ਸਾਨੂੰ ਪਤਾ ਨਹੀਂ ਲੱਗਿਆ ਕਿ ਪਰਿਵਾਰ ਹਾਲੇ ਜਿੰਦਾ ਕਿ ਨਹੀਂ ਜਿੰਦਾ। ਆ ਪੰਜ ਚਾਰ ਸਾਲ ਪਹਿਲਾਂ ਸਾਨੂੰ ਪਤਾ ਲੱਗਿਆ। ਸਾਡੀ ਉਦੋਂ ਤੋਂ ਇਹ ਤਮੰਨਾ ਸੀ ਵੀ ਅਸੀਂ ਇੱਕ ਵਾਰ ਪਾਕਿਸਤਾਨ ਜ਼ਰੂਰ ਜਾਵਾਂਗੇ, ਉਹ ਪਰਿਵਾਰ ਨੂੰ ਜ਼ਰੂਰ ਮਿਲਾਂਗੇ। ਅੱਜ ਮਿਲ ਗਿਆ। ਵੱਡਾ ਧੰਨਵਾਦ ਸਾਡੀਆਂ ਦੋਨਾਂ ਸਰਕਾਰਾਂ ਦਾ, ਪਾਕਿਸਤਾਨ ਅਵਾਮ ਦਾ, ਜਿਨ੍ਹਾਂ ਨੇ ਸਾਨੂੰ ਵਿਛੜਿਆਂ ਨੂੰ ਮਿਲਾਇਆ।
ਇਹਨਾਂ ਨਾਲ ਗੱਲ ਕਰੋ।
ਜੀ ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਮੈਂ ਧੰਨਵਾਦ ਕਰਦਾ ਇਹਨਾਂ ਦਾ। ਮੇਰਾ ਨਾਮ ਫਜ਼ਲ ਰਮਜ਼ਾਨ। ਬੜਬੜ ਭੈਣੀ ਮੇਰੇ ਮਾਮੇ ਉਰੀ ਚਾਰ ਬੈਠੇ ਨੇ, ਚਾਰ ਮੇਰੇ ਮਾਮੇ ਨੇ, ਭਾਈ ਨੇ, ਇਹ ਉਹਨਾਂ ਦੇ ਪਿੰਡੋਂ ਨੇ। ਇਹਨਾਂ ਦੀ ਮਿਹਰਬਾਨੀ ਜਿਹੜਾ ਇਹਨਾਂ ਨੇ ਮੇਰੇ ਨਾਲ ਰਾਬਤਾ ਕਰਿਆ। ਉਹਨਾਂ ਨੇ ਇਹਨੂੰ ਦੱਸ ਕੇ ਘੱਲਿਆ ਵੀ ਉੱਥੇ ਤੁਹਾਡੇ ਨਾਲ ਰਾਬਤਾ ਕਰੇਗਾ ਭਾਈ ਸਾਡਾ। ਇਹ ਤੁਹਾਡੀ ਬਹੁਤ ਮਿਹਰਬਾਨੀ। ਜੇ ਆਉਣ ਵਾਲਾ ਪ੍ਰਬੰਧ ਹੋ ਜਾਵੇ, ਮੈਂ ਆਪਣੇ ਸਭ ਨੂੰ ਮਿਲ ਸਕਦਾ। ਤੁਹਾਡੀ ਬੇਨਤੀ ਮੈਂ ਕਰਦਾ ਤੁਹਾਡੇ ਅੱਗੇ, ਬਹੁਤ ਮਿਹਰਬਾਨੀ। ਜਿਹੜਾ ਮੈਂ ਆਪਣੇ ਪਰਿਵਾਰ ਨੂੰ ਮਿਲ ਲਾਂਗਾ, ਤੁਹਾਡੀ ਮੁਹੱਬਤ ਹੋਏਗੀ, ਚਾਹਤ ਹੋਏਗੀ। ਇਹਨਾਂ ਦਾ ਵੀ ਸ਼ੁਕਰੀਆ ਅਦਾ ਕਰਾਂਗਾ ਤੇ ਤੁਹਾਡਾ ਵੀ ਕਰਾਂਗਾ। ਬਹੁਤ ਮਿਹਰਬਾਨੀ ਜੇ ਜੇ ਤੁਸੀਂ ਮੈਨੂੰ ਜਲਦੀ ਤੋਂ ਜਲਦੀ ਆਪਣੇ ਪਰਿਵਾਰ ਨੂੰ ਮਿਲਾ ਦਿਓ। ਭਾਰਤ ਭਾਰਤ ਸਰਕਾਰ ਨੂੰ ਵੀ ਮੈਂ ਬਹੁਤ ਬੇਨਤੀ ਕਰਦਾ ਵੀ ਜਿੰਨਾ ਜਲਦੀ ਹੋ ਸਕੇ ਮੇਰੇ ਪਰਿਵਾਰ ਨੂੰ ਉੱਥੇ ਮਿਲਣ ਦਿੱਤਾ ਜਾਵੇ। ਸ਼ੁਕਰੀਆ, ਅਸਲਾਮ ਅਲੈਕੁਮ, ਧੰਨਵਾਦ।
ਲਓ ਜੀ, ਇਹ ਸੀ ਪਰਿਵਾਰ ਜੋ ਅੱਜ ਗੁਰਦੁਆਰਾ ਪੰਜਾ ਸਾਹਿਬ ਇੱਥੇ ਇੱਕ ਵਿਛੜੀਆਂ ਹੋਈਆਂ ਰੂਹਾਂ ਦੇ ਮੇਲ ਹੋਏ ਆ। ਤਰੀਕ ਸੋਲਾਂ ਅਪ੍ਰੈਲ। ਬੜੇ ਦੇਖੋ ਭਾਵੁਕ ਪਲ ਨੇ, ਬਾਕੀ ਉਹ ਤੁਸੀਂ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ। ਪੰਜਾਬ ਸਰਕਾਰ ਦੇ ਨੁਮਾਇੰਦੇ ਤੱਕ ਪਹੁੰਚਦੀ ਜ਼ਰੂਰ ਕਰਿਓ ਜੀ।